ਪਿੰਡਾਂ ਤੋਂ ਆ ਪਾਣੀ ਦੇਖੋ ਜੀ, 10-10 ਫੁੱਟ ਇਸ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਤੇ ਆਹ ਸਾਰੇ ਪਾਸੇ ਪਾਣੀ ਹੀ ਪਾਣੀ ਆ। ਜਿਹੜਾ ਕਿ ਇੱਧਰ ਦੇਖੋ, ਮੈਂ ਗੁਰੂ ਘਰ ਵੀ ਤੁਹਾਨੂੰ ਦਿਖਾਊਂਗਾ। ਮੈਂ ਵੀਰ ਨੂੰ ਕਹੂੰਗਾ ਨਾਲ ਦੀ ਨਾਲ ਪਾਣੀ ਵੀ ਦਿਖਾਵੇ ਤੇ ਆਹ ਗੁਰੂ ਘਰ ਵੀ ਇੱਧਰਲੇ ਪਾਸੇ ਦਿਖਾਵੇ। ਜਿਹੜਾ ਗੁਰੂ ਘਰ ਦੇ ਵਿੱਚ ਵੀ ਆ ਜਿਹੜਾ ਪਿਛਲਾ ਸਾਈਡ ਦੇਖ ਰਹੇ ਹੋ, ਇਹ 'ਚ ਪਾਣੀ ਆ। ਇਹ ਇੱਥੇ ਵੀਰ ਕਿੰਨਾ ਪਾਣੀ ਹੋਊਗਾ ਗੁਰੂ ਘਰ ਦੇ ਪਿਛਲੇ ਪਾਸੇ? ਹੈਗਾ 4-4 ਫੁੱਟ?
ਇੱਥੇ ਸਾਰੇ ਇਹ ਪਾਣੀ ਸਾਰਾ ਬਰਾਬਰ ਹੀ ਹੈ, ਪੈਲੀਆਂ ਨੀਵੀਆਂ ਸਾਰੀਆਂ ਨਾਲ।
ਅੱਛਾ, ਇਹ ਪੈਲੀਆਂ ਨੀਵੀਆਂ।
ਹਾਂਜੀ, ਇਹ ਪੈਲੀਆਂ ਨੀਵੀਆਂ, ਇੱਥੋਂ ਸਾਰੀਆਂ ਪੈਲੀਆਂ ਨਾਲ ਨਾਲ ਸਾਰੇ ਪਾਣੀ ਆ।
ਤੇ ਇਹ ਜ਼ਮੀਨ ਦੇ ਵਿੱਚ ਪਾਣੀ ਕਿੰਨਾ ਹੈਗਾ? 8 ਤੋਂ 10 ਫੁੱਟ ਹੋਊਗਾ?
ਆਰਾਮ ਨਾਲ ਹੋਊ ਇੰਨਾ ਪਾਣੀ।
8 ਤੋਂ 10 ਫੁੱਟ।
ਹਾਂਜੀ।
ਤੇ ਇਹ ਜਿਹੜਾ ਪਿੰਡ ਆ, ਇਹ ਪਿੰਡ ਤੇ ਅਗਲੇ ਪਿੰਡ ਕਿਹੜੇ ਆ?
ਬੰਡਾਲਾ ਜੀ।
ਬੰਡਾਲਾ।
ਬੰਡਾਲਾ ਪਿੰਡ।
ਹੋਰ?
ਹਾਮਦ ਚੱਕ ਅਗਲੇ ਬੰਨੇ।
ਅਗਲੇ ਇੱਧਰਲੇ ਪਾਸੇ ਆ ਕਿਹੜੇ ਪਿੰਡ ਆ? ਜੱਲੋ ਕੇ ਤੇ ਹੋਰ?
ਜੱਲੋ ਕੇ, ਕਾਲੇ ਕੇ।
ਅੱਛਾ ਜੀ।
ਹਾਂਜੀ।
ਇੱਕ ਟੱਲੀ ਆਣਾ ਖਣੀ ਉਹ ਪਿੰਡ ਆ ਨਾ?
ਟੱਲੀ ਗ੍ਰਾਮ ਉਹ ਇੱਧਰ ਰਹਿ ਜਾਂਦਾ ਅੱਗੇ ਜੀ।
ਇਹ ਸਾਰੇ ਪਿੰਡ ਜਿਹੜੇ ਪਾਣੀ ਦੇ ਵਿੱਚ ਘਿਰੇ ਹੋਏ ਨੇ।
ਹਾਂਜੀ, ਸਾਰੇ ਪਿੰਡ।
ਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਪਿੰਡਾਂ ਦੇ ਵਿੱਚ ਜਿਹੜਾ ਕੋਈ ਰੈਸਕਿਊ ਟੀਮ ਆ ਤੇ ਉਹ ਵੀ ਭੇਜੀ ਜਾਵੇ। ਸਾਨੂੰ ਪਤਾ ਲੱਗਾ ਵੀ ਇੱਥੇ ਬੱਚੇ ਆ ਜਿਹੜੇ ਕਿ ਬਜ਼ੁਰਗ ਆ, ਉਹਨਾਂ ਨੂੰ ਬਾਹਰ ਕੱਢਣ ਵਾਸਤੇ। ਤੇ ਪਾਣੀ ਜਿਹੜਾ ਵੀਰ ਕੱਲ ਦਾ ਕਿੰਨਾ ਕੁ ਵਧਿਆ, ਕਿੰਨੇ ਫੁੱਟ ਪਾਣੀ ਵਧਿਆ ਜੀ?
2-2 ਫੁੱਟ ਪਾਣੀ ਵਧ ਗਿਆ ਕੱਲ ਦਾ ਵੀ।
2-2 ਫੁੱਟ ਪਾਣੀ ਵਧ ਗਿਆ।
ਹਾਂਜੀ।
ਤੇ ਇੱਕ ਚੀਜ਼ ਦੱਸੋ ਵੀ ਆਹ ਤੁਹਾਡਾ ਪਿੰਡ ਆ ਯਾਰ, ਤੁਸੀਂ ਪਿੰਡ ਦੇ ਵਿੱਚ ਹੁਣ ਪਾਣੀ ਇੰਨਾ 8-8, 10-10 ਫੁੱਟ ਪਾਣੀ ਆ, ਤੇ ਤੁਸੀਂ ਇੱਥੇ ਸੇਫ ਜਗ੍ਹਾ ਤੇ ਕਿਉਂ ਨਹੀਂ ਜਾਂਦੇ? ਕਿ ਜਾਣ ਨੂੰ ਜੀ ਨਹੀਂ ਕਰਦਾ?
ਜਾਣ ਨੂੰ ਜੀ ਨਹੀਂ ਕਰਦਾ, ਘਰ ਛੱਡਣ ਨੂੰ।
ਘਰ ਛੱਡਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੇਖੋ ਇਹਨਾਂ ਦਾ ਘਰਾਂ ਨਾਲ ਵੀ ਮੋਹ ਹੈਗਾ। ਤੇ ਮੈਂ ਇੱਧਰਲੇ ਪਾਸੋਂ ਵੀ ਜਿਹੜੀ ਵੀ ਕਿ ਪੂਰੇ ਚਾਰੇ ਪਾਸੋਂ ਕੋਸ਼ਿਸ਼ ਕਰਦੇ ਆ ਤੁਹਾਨੂੰ ਪਿੰਡ ਦੀ ਤਸਵੀਰ ਦਿਖਾਈਏ। ਇਹ ਜਿਹੜਾ ਪਿੰਡ ਆ, ਇਹ ਬਸਤੀ ਕਿਸ਼ਨ ਸਿੰਘ ਵਾਲਾ, ਨੇੜੇ ਮੱਲਾਂ ਵਾਲਾ ਆ ਪਿੰਡ ਆ। 300 ਵੋਟ ਆ ਇਸ ਪਿੰਡ ਦੀ ਤੇ ਇੱਕ ਛੋਟਾ ਜਿਹਾ ਪਿੰਡ ਆ। ਤੇ ਪਿੰਡ ਇਹਦੇ ਨਾਲ ਨਾਲ ਉਹ ਜਿਹੜੇ ਆਸੇ-ਪਾਸੇ ਤੁਸੀਂ ਦੇਖ ਰਹੇ ਹੋ, ਇੱਕ ਨਿਸ਼ਾਨ ਸਾਹਿਬ ਦਿਖ ਰਿਹਾ, ਉਹ ਜੱਲੋ ਕੇ ਪਿੰਡ ਆ ਉਹ?
ਉਹ ਕਾਲੇ ਕੇ ਹਥਾੜ।
ਉਹ ਕਾਲੇ ਕੇ ਆ।
ਹਾਂਜੀ, ਤੇ ਜੱਲੋ ਕੇ ਇੱਧਰ ਆ ਗਿਆ।
ਜੱਲੋ ਕੇ ਇੱਧਰ ਆ ਗਿਆ। ਉਹ ਵੀ ਸਾਰੇ ਲੋਕ ਜਿਹੜੇ ਕਿ ਪਾਣੀ ਦੇ ਵਿੱਚ ਫਸੇ ਆ। ਇਹ ਜਿੱਥੇ ਅਸੀਂ ਖੜੇ ਆ, ਇਹ ਹਰੀਕੇ ਪੱਤਣ ਤੋਂ ਜਿਹੜਾ ਕਿ ਧੁੱਸੀ ਬੰਨਾਂ ਦੇ ਵਿਚਾਲੇ ਪਿੰਡ ਆਉਂਦੇ ਨੇ, ਇਹ ਉਹ ਪਿੰਡ ਨੇ। ਤੇ ਅਸੀਂ ਪ੍ਰਸ਼ਾਸਨ ਨੂੰ, ਮਾਨਯੋਗ ਡੀਸੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਪਿੰਡਾਂ ਦੇ ਵਿੱਚ ਰੈਸਕਿਊ ਟੀਮਾਂ ਭੇਜੀਆਂ ਜਾਣ। ਅਤੇ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਕਰਦੇ ਆ, ਜਦੋਂ ਵੀ ਪੰਜਾਬ ਤੇ ਆਫਤ ਆਈ ਹੈ ਤੇ ਪੰਜਾਬ ਨੇ ਪੰਜਾਬੀਆਂ ਦੀ ਬਾਂਹ ਫੜੀ ਆ। ਅਸੀਂ ਇੱਕ ਰਾਹਤ ਕੈਂਪ ਚਲਾ ਰਹੇ ਆ, ਜਿਹੜਾ ਕਿ ਮਿਸਲ ਸਤਲੁਜ ਨਾਲ ਰਲ ਕੇ ਤੇ ਜਿਹੜੀ ਇੱਥੋਂ ਦੀ ਹੜ੍ਹ ਪੀੜਤ ਕਮੇਟੀ ਬਣੀ ਆ, ਉਹ ਕਮੇਟੀ ਵਾਲਿਆਂ ਨਾਲ, ਇਹਨਾਂ ਪਿੰਡਾਂ ਦੀ ਕਮੇਟੀ ਆ, ਉਹਨਾਂ ਨਾਲ ਰਲ ਕੇ ਇੱਕ ਅਸੀਂ ਜੇ ਜੇ ਸੰਧੂ ਢਾਬੇ ਤੇ ਹਰੀਕੇ ਪੱਤਣ ਜਿਹੜੇ ਵੱਡਾ ਹੈਗਾ ਰੋਡ ਆ, ਉੱਥੇ ਸਾਡਾ ਉਹ ਕੈਂਪ ਆ। ਜੇ ਤੁਸੀਂ ਸਾਡੇ ਤੱਕ ਰਸਦ ਪਹੁੰਚਾਓਗੇ ਤੇ ਅਸੀਂ ਇਹਨਾਂ ਤੱਕ ਰਸਦ ਪਹੁੰਚਾ ਦਾਂਗੇ, ਨਹੀਂ ਅਸੀਂ ਇਹਨਾਂ ਪਰਿਵਾਰਾਂ ਦਾ, ਇਹਨਾਂ ਪਿੰਡਾਂ ਦਾ ਸਿੱਧਾ ਨੰਬਰ ਦੇ ਦਿੰਦੇ ਆ, ਤੁਸੀਂ ਇਹਨਾਂ ਤੱਕ ਪਹੁੰਚਾ ਸਕਦੇ ਹੋ। ਤੁਹਾਨੂੰ ਨੰਬਰ ਕੋਈ ਪਿੰਡ ਦਾ, ਤੁਹਾਡਾ ਕੋਈ ਪਰਿਵਾਰ ਦਾ ਨੰਬਰ ਹੈ, ਯਾਦ ਆ ਕੋਈ ਹੈਗਾ ਨੰਬਰ?
ਨਹੀਂ।
ਤੇ ਅਸੀਂ ਕਿਸੇ ਦਾ ਨੰਬਰ ਵੀ ਇੱਥੇ ਤੁਹਾਨੂੰ ਪ੍ਰੋਵਾਈਡ ਕਰਾ ਦਿੰਨੇ ਆ। ਤੁਸੀਂ ਇਹਨਾਂ ਪਿੰਡਾਂ ਤੱਕ ਸਿੱਧੀ ਵੀ ਪਹੁੰਚ ਕਰ ਸਕਦੇ ਹੋ, ਪਰ ਇਹਨਾਂ ਪਿੰਡਾਂ ਵਿੱਚ ਆਉਣ ਵਾਸਤੇ ਤੁਹਾਨੂੰ ਬੋਟ ਦੀ, ਤੁਹਾਨੂੰ ਕਿਸ਼ਤੀ ਦੀ ਲੋੜ ਪਊਗੀ, ਕਿਉਂਕਿ ਇਸ ਪਿੰਡਾਂ ਦੇ ਵਿੱਚ ਕੋਈ ਵੀ ਰਸਤਾ ਨਹੀਂ ਹੈਗਾਗਾ ਤੇ 10-10 ਫੁੱਟ ਇਸ ਪਿੰਡਾਂ ਦੇ ਵਿੱਚ ਪਾਣੀ ਆ। ਇਹ ਪਿੰਡਾਂ ਦੇ ਹਾਲਾਤ ਨੇ, ਫਿਰੋਜ਼ਪੁਰ ਦੇ ਹਾਲਾਤ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੱਤਰਕਾਰ ਭਾਈਚਾਰੇ ਨੂੰ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਆਪਣਾ ਪੇਜ ਚਲਾਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਪਿੰਡਾਂ ਦੀ ਆਵਾਜ਼ ਬਣੀਏ ਤੇ ਆਵਾਜ਼ ਬਣ ਕੇ ਆਵਾਜ਼ ਬੁਲੰਦ ਕਰੀਏ ਤੇ ਇਹਨਾਂ ਪਿੰਡਾਂ ਦੀ ਕੋਈ ਮਦਦ ਹੋ ਸਕੇ। ਧੰਨਵਾਦ ਜੀ।